Kitab Kafila ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਖ਼ਲੀਲ ਜਿਬਰਾਨ ਦੀ ਕਿਤਾਬ ਟੁੱਟੇ ਖੰਭ। ਇਹ ਕਿਤਾਬ ਦਾ ਬ੍ਰੋਕਨ ਵਿੰਗਸ ਨਾਵਲ ਦਾ ਪੰਜਾਬੀ ਵਿੱਚ ਅਨੁਵਾਦ ਹੈ ਅਤੇ ਇਹ ਅਨੁਵਾਦ ਕੀਤਾ ਗਿਆ ਹੈ ਡਾਕਟਰ ਜਗਦੀਸ਼ ਕੌਰ ਵਾਡੀਆ ਜੀ ਵੱਲੋਂ। ਰੂਹ ਦੀ ਸਾਂਝ ਨੂੰ ਸਮਰਪਿਤ। ਕੁਝ ਰਿਸ਼ਤੇ ਹੁੰਦੇ ਨੇ ਐਸੇ, ਕੱਚੇ ਧਾਗੇ ਵਾਂਗ ਟੁੱਟ ਜਾਂਦੇ। ਕੁਝ ਦੀ ਹੁੰਦੀ ਸਾਂਝ ਸਦੀਵੀ, ਉਮਰਾਂ ਤਾਈਂ ਦਰਾਰ ਨਾ ਪਾਉਂਦੇ। ਜਿਉਂ-ਜਿਉਂ ਸਮਾਂ ਬੀਤਦਾ ਜਾਏ, ਇਹ ਧੁਰ ਅੰਦਰ ਧੱਸਦੇ ਜਾਂਦੇ। ਨਾਤਾ ਨਹੀਂ ਕੇਵਲ ਜਿਸਮਾਂ ਦਾ, ਰੂਹ ਦੀ ਸਾਂਝ ਅਹਿਸਾਸ ਕਰਾਂਦੇ। ਵੱਲੋਂ ਡਾਕਟਰ ਜਗਦੀਸ਼ ਕੌਰ ਵਾਡੀਆ। ਰੂਹ ਦੀ ਆਵਾਜ਼। ਤੂੰ ਮੈਨੂੰ ਇਸ ਤਰ੍ਹਾਂ ਪਿਆਰ ਕਰੀਂ ਜਿਵੇਂ ਇੱਕ ਕਵੀ ਆਪਣੇ ਗਮਗੀਨ ਵਿਚਾਰਾਂ ਨੂੰ। ਤੂੰ ਮੈਨੂੰ ਇਸ ਤਰ੍ਹਾਂ ਯਾਦ ਕਰੀਂ ਜਿਵੇਂ ਕੋਈ ਯਾਤਰੀ ਸ਼ਾਂਤ ਝੀਲ ਵਿੱਚੋਂ ਪਾਣੀ ਪੀਂਦਿਆਂ ਆਪਣਾ ਪਰਛਾਵਾਂ ਵੇਖਦਾ ਹੈ। ਤੂੰ ਮੈਨੂੰ ਇਸ ਤਰ੍ਹਾਂ ਯਾਦ ਕਰੀਂ ਜਿਵੇਂ ਇੱਕ ਮਾਂ ਜਨਮ ਲੈਣ ਤੋਂ ਪਹਿਲਾਂ ਮਰ ਚੁੱਕੇ ਬੱਚੇ ਨੂੰ। ਤੂੰ ਮੈਨੂੰ ਇਸ ਤਰ੍ਹਾਂ ਯਾਦ ਕਰੀਂ ਜਿਵੇਂ ਇੱਕ ਕਿਰਪਾਲੂ ਰਾਜਾ ਉਸ ਕੈਦੀ ਨੂੰ ਜੋ ਮੁਆਫੀ ਦਾ ਹੁਕਮ ਪੁੱਜਣ ਤੋਂ ਪਹਿਲਾਂ ਫਾਂਸੀ ਚੜ੍ਹਾ ਦਿੱਤਾ ਗਿਆ ਹੋਵੇ। ਪਿਆਰ ਅਜਿਹੀ ਲੋ ਹੈ ਜੋ ਇੱਕ ਵਾਰ ਜਗ ਜਾਏ, ਫਿਰ ਬੁਝਾਇਆ ਨਹੀਂ ਬੁਝਦੀ। ਇਸਤਰੀ ਮਨ ਤਾਂ ਪਿਆਰ ਦੇ ਅਥਾਹ ਸਾਗਰ ਵਿੱਚ ਤਾਰੀਆਂ ਲਾਉਂਦੇ ਇੱਕ ਪੰਛੀ ਦੀ ਨਿਆਈ ਹੁੰਦਾ ਹੈ। ਪਿਆਰ ਆਤਮਿਕ ਰੂਹਾਂ ਦਾ ਮੇਲ ਹੈ। ਜੇ ਪਿਆਰ ਕਰਨ ਵਾਲਿਆਂ ਵਿੱਚ ਸਵਾਰਥ ਆ ਜਾਏ ਤਾਂ ਪਿਆਰ ਦੀ ਮੌਤ ਹੋ ਜਾਂਦੀ ਹੈ। ਪਿਆਰ ਤਾਂ ਰੂਹ ਦੀ ਸਾਂਝ ਦੀ ਉਪਜ ਹੈ ਤੇ ਜੇ ਇਹ ਸਾਂਝ ਇੱਕ ਪਲ ਵਿੱਚ ਪੈਦਾ ਨਹੀਂ ਹੁੰਦੀ ਤਾਂ ਇਹ ਸਾਲਾਂ ਜਾਂ ਪੁਸ਼ਤਾਂ ਤੱਕ ਵੀ ਪੈਦਾ ਨਹੀਂ ਹੋਵੇਗੀ। ਵੱਲੋਂ ਖ਼ਲੀਲ ਜਿਬਰਾਨ। ਰੂਹ ਦੀ ਸਾਂਝ, ਖ਼ਲੀਲ। ਪਿਆਰ ਤੋਂ ਬਿਨਾਂ ਜ਼ਿੰਦਗੀ ਜਿਵੇਂ ਫੁੱਲ ਤੇ ਫਲ ਬਿਨਾਂ ਦਰਖਤ। ਖੂਬਸੂਰਤੀ ਤੋਂ ਬਿਨਾਂ ਪਿਆਰ ਜਿਵੇਂ ਬੀਜ ਬਿਨਾਂ ਫਲ ਤੇ ਮਹਿਕ ਬਿਨਾਂ ਫੁੱਲ। ਜ਼ਿੰਦਗੀ, ਪਿਆਰ ਤੇ ਖੂਬਸੂਰਤੀ ਇੱਕ ਅਨਿੱਖੜਵਾਂ ਮਿਸ਼ਰਣ ਹੈ। ਖ਼ਲੀਲ। ਹਰ ਮਹਾਨ ਸਾਹਿਤਕਾਰ ਦੀ ਸ਼ਖਸੀਅਤ ਤੇ ਰਚਨਾ ਦੇ ਵਿਕਾਸ ਪਿੱਛੇ ਕਿਸੇ ਨਾ ਕਿਸੇ ਔਰਤ ਦਾ ਹੱਥ ਹੁੰਦਾ ਹੈ, ਭਾਵੇਂ ਉਹ ਔਰਤ ਮਾਂ ਹੋਵੇ, ਭੈਣ ਹੋਵੇ ਜਾਂ ਦੋਸਤ। ਖ਼ਲੀਲ ਜਿਬਰਾਨ ਨੇ ਆਪ ਇਸ ਸੱਚਾਈ ਨੂੰ ਆਪਣੀ ਰਚਨਾ ਵਿੱਚ ਮੰਨਿਆ ਹੈ। ਔਰਤ ਨੇ ਮੇਰੀਆਂ ਅੱਖਾਂ ਦੀਆਂ ਖਿੜਕੀਆਂ ਤੇ ਆਤਮਾ ਦੇ ਦਰਵਾਜ਼ੇ ਖੋਲ੍ਹੇ। ਇਹ ਔਰਤ ਸੀ ਸਲਮਾ ਕਰੀਮ, ਖ਼ਲੀਲ ਦਾ ਪਹਿਲਾ ਪਿਆਰ, ਜਿਸ ਨੇ 18 ਸਾਲ ਦੀ ਉਮਰ ਵਿੱਚ ਉਸ ਨੂੰ ਪਵਿੱਤਰ ਪਿਆਰ ਨਾਲ ਮਾਲਾਮਾਲ ਤਾਂ ਕਰ ਦਿੱਤਾ, ਪਰ ਸਮਾਜੀ ਬੰਧਨਾਂ ਸਦਕਾ ਨੇਪਰੇ ਨਾ ਚੜ੍ਹ ਸਕਿਆ।
ਦਾ ਬ੍ਰੋਕਨ ਵਿੰਗਸ, ਟੁੱਟੇ ਖੰਭ ਨਾਵਲਟ ਵਿੱਚ ਲੇਖਕ ਨੇ ਇੱਕ ਤਰ੍ਹਾਂ ਨਾਲ ਆਪਣੀ ਜ਼ਿੰਦਗੀ ਵਿੱਚ ਮਿਲੇ ਪਹਿਲੇ ਪਿਆਰ ਤੇ ਫਿਰ ਟੁੱਟੀਆਂ ਤੰਦਾਂ ਨੂੰ ਪੇਸ਼ ਕੀਤਾ ਹੈ। ਜਿਵੇਂ ਹਰ ਸਮਾਜ ਵਿੱਚ ਵਾਪਰਦਾ ਹੈ, ਪਿਆਰ ਦੇ ਰਾਹ ਵਿੱਚ ਰੁਕਾਵਟਾਂ ਪਾਈਆਂ ਜਾਂਦੀਆਂ ਹਨ, ਪਰ ਇਹ ਰੁਕਾਵਟ ਸਵਾਰਥਵਸ ਉਸਦੇ ਸਮਾਜ ਦੇ ਧਾਰਮਿਕ ਆਗੂ ਪਾਦਰੀ ਵੱਲੋਂ ਪਾਈ ਗਈ ਸੀ। ਖ਼ਲੀਲ, ਜੋ ਪਹਿਲਾਂ ਹੀ ਗਲਤ ਰਸਮਾਂ ਰਿਵਾਜਾਂ ਦਾ ਵਿਰੋਧੀ ਸੀ, ਇਸ ਵਧੀਕੀ ਨੂੰ ਸਹਿ ਗਿਆ, ਕਿਉਂਕਿ ਉਹ ਪਿਆਰ ਨੂੰ ਜਿਸਮ ਨਾਲੋਂ ਰੂਹ ਦੀ ਸਾਂਝ ਵਧੇਰੇ ਮੰਨਦਾ ਸੀ। ਪਰ ਪਾਦਰੀ ਵਰਗ ਬਾਰੇ ਉਸਨੇ ਖੁੱਲ੍ਹੇ ਸ਼ਬਦਾਂ ਵਿੱਚ ਵਿਰੋਧ ਕੀਤਾ ਤੇ ਵਿਅੰਗ ਕੱਸਦਾ ਹੈ, ਕੀ ਹੋਇਆ ਜੇ ਇੱਕ ਸਲਮਾ ਮਰ ਗਈ, ਪਾਦਰੀ ਆਪਣੇ ਭਤੀਜੇ ਦਾ ਵਿਆਹ ਇਸ ਤੋਂ ਵੀ ਵਧੇਰੇ ਮਾਲਦਾਰ ਅਸਾਮੀ ਨਾਲ ਕਰ ਦੇਵੇਗਾ। ਇਸੇ ਤਰ੍ਹਾਂ ਦੇ ਵਿਚਾਰਾਂ ਨੂੰ ਹੋਰ ਕਹਾਣੀਆਂ ਵਿੱਚ ਪੇਸ਼ ਕੀਤਾ ਹੈ ਅਤੇ ਧਾਰਮਿਕ ਆਗੂਆਂ ਦੇ ਅਸਲੀ ਚਿਹਰਿਆਂ ਨੂੰ ਬੇਨਕਾਬ ਕੀਤਾ, ਜਿਸ ਕਰਕੇ ਉਸ ਨੂੰ ਚੇਤੰਨ ਬਾਗੀ ਦਾ ਖਿਤਾਬ ਮਿਲਿਆ। ਸੰਸਾਰ ਪ੍ਰਸਿੱਧ ਸਾਹਿਤਕ ਰਚਨਾਵਾਂ ਨਾਲ ਪੰਜਾਬੀ ਪਾਠਕਾਂ ਦੀ ਸਾਂਝ ਪਵਾਉਣ ਲਈ ਮੈਂ ਖ਼ਲੀਲ ਜਿਬਰਾਨ ਦੀਆਂ ਰਚਨਾਵਾਂ ਨੂੰ ਚੁਣਿਆ। ਵੱਲੋਂ ਡਾਕਟਰ ਜਗਦੀਸ਼ ਕੌਰ ਵਾਡੀਆ। ਪਹਿਲਾ ਪਿਆਰ। 18 ਸਾਲ ਦੀ ਉਮਰੇ ਜਵਾਨੀ ਦੀ ਦਹਿਲੀਜ਼ ਤੇ ਕਦਮ ਰੱਖਦਿਆਂ ਹੀ ਮੈਨੂੰ ਪਿਆਰ ਦਾ ਅਹਿਸਾਸ ਹੋਇਆ, ਜੋ ਮੇਰੀ ਆਤਮਾ ਦੇ ਧੁਰ ਅੰਦਰ ਤੱਕ ਲਹਿ ਗਿਆ ਅਤੇ ਸਲਮਾ ਕਰੀਮ ਉਹ ਪਹਿਲੀ ਔਰਤ ਸੀ ਜਿਸ ਦੀ ਖੂਬਸੂਰਤੀ ਨੇ ਮੈਨੂੰ ਕੀਲ ਲਿਆ ਅਤੇ ਪਿਆਰ ਦੇ ਉਸ ਸੋਹਣੇ ਗੁਲਸ਼ਨ ਦਾ ਰਾਹ ਵਿਖਾਇਆ, ਜਿੱਥੇ ਦਿਨ ਸੁਪਨਹਿਲੇ ਅਤੇ ਰਾਤਾਂ ਆਨੰਦ ਭਰੀਆਂ ਗੁਜ਼ਰਦੀਆਂ ਹਨ। ਸਲਮਾ ਕਰੀਮ ਨੇ ਮੈਨੂੰ ਆਪਣੀ ਖੂਬਸੂਰਤੀ ਰਾਹੀਂ ਖੂਬਸੂਰਤੀ ਦੀ ਪੂਜਾ ਕਰਨੀ ਸਿਖਾਈ ਅਤੇ ਪਿਆਰ ਰਾਹੀਂ ਪਿਆਰ ਦੇ ਭੇਦਾਂ ਤੋਂ ਜਾਣੂ ਕਰਵਾਇਆ। ਇਹ ਉਹ ਸੀ ਜਿਸ ਨੇ ਮੈਨੂੰ ਪਹਿਲੀ ਵਾਰ ਜ਼ਿੰਦਗੀ ਦੀ ਹਕੀਕਤ ਦੀ ਨਜ਼ਮ ਸੁਣਾਈ। ਹਰ ਨੌਜਵਾਨ ਆਪਣੇ ਪਹਿਲੇ ਪਿਆਰ ਨੂੰ ਕਦੇ ਨਹੀਂ ਭੁੱਲਦਾ, ਸਗੋਂ ਉਹਨਾਂ ਆਨੰਦਮਈ ਪਲਾਂ ਦੇ ਖਜ਼ਾਨੇ ਨੂੰ ਸਾਂਭ-ਸਾਂਭ ਰੱਖਦਾ ਹੈ, ਜਿਸ ਦੀ ਯਾਦ ਉਸ ਦੇ ਅੰਦਰੂਨੀ ਅਹਿਸਾਸ ਨੂੰ ਬਦਲ ਕੇ ਰੱਖ ਦਿੰਦੀ ਹੈ ਅਤੇ ਇਸ ਦੇ ਰਹੱਸ ਦੀ ਕੁੜੱਤਣ ਦੇ ਬਾਵਜੂਦ ਖੁਸ਼ੀ ਦਿੰਦੀ ਹੈ। ਹਰ ਨੌਜਵਾਨ ਦੇ ਜੀਵਨ ਵਿੱਚ ਕੋਈ ਨਾ ਕੋਈ ਸਲਮਾ ਜ਼ਰੂਰ ਆਉਂਦੀ ਹੈ, ਜੋ ਭਰ ਜਵਾਨੀ ਦੀ ਰੁੱਤੇ ਉਸ ਦੇ ਮਨ ਵਿੱਚ ਆ ਵਸਦੀ ਹੈ ਅਤੇ ਉਸ ਦੇ ਇਕਾਂਤ ਪਲਾਂ ਨੂੰ ਖੁਸ਼ੀ ਵਿੱਚ ਬਦਲ ਕੇ ਰਾਤਾਂ ਦੀ ਚੁੱਪ ਨੂੰ ਸੰਗੀਤ ਨਾਲ ਭਰ ਦਿੰਦੀ ਹੈ। ਮੈਂ ਆਪਣੇ ਹੀ ਵਿਚਾਰਾਂ ਵਿੱਚ ਡੁੱਬਿਆ ਹੋਇਆ ਕੁਦਰਤ ਦੇ ਭੇਤਾਂ ਨੂੰ ਸਮਝਣ ਅਤੇ ਕਿਤਾਬਾਂ ਤੇ ਧਰਮ ਗ੍ਰੰਥਾਂ ਦਾ ਅਧਿਐਨ ਕਰਨ ਵਿੱਚ ਰੁੱਝਿਆ ਹੋਇਆ ਸਾਂ, ਜਦੋਂ ਸਲਮਾ ਦੇ ਹੋਠਾਂ ਤੋਂ ਨਿਕਲੇ "ਪਿਆਰ" ਸ਼ਬਦ ਨੇ ਮੇਰੇ ਕੰਨਾਂ ਵਿੱਚ ਰਸ ਘੋਲ ਦਿੱਤਾ। ਮੇਰੀ ਜ਼ਿੰਦਗੀ ਸਵਰਗ ਵਿੱਚ ਰਹਿੰਦੇ ਆਦਮ ਵਾਂਗ ਖਾਲੀ-ਖਾਲੀ ਸੀ, ਜਦੋਂ ਸਲਮਾ ਰੌਸ਼ਨੀ ਦੀ ਕਿਰਨ ਬਣ ਕੇ ਮੇਰੇ ਸਾਹਮਣੇ ਆ ਖਲੋਤੀ। ਉਹ ਮੇਰੇ ਦਿਲ ਦੀ ਮਲਕਾ ਹੱਵਾ ਸੀ, ਜਿਸ ਨੇ ਮੇਰੇ ਦਿਲ ਨੂੰ ਭੇਦਾਂ ਅਤੇ ਅਜੂਬਿਆਂ ਨਾਲ ਭਰਪੂਰ ਕਰਕੇ ਜ਼ਿੰਦਗੀ ਦੇ ਸਹੀ ਅਰਥਾਂ ਤੋਂ ਜਾਣੂ ਕਰਵਾਇਆ। ਦੁਨੀਆ ਦੀ ਪਹਿਲੀ ਔਰਤ ਹੱਵਾ ਨੇ ਆਦਮ ਨੂੰ ਆਪਣੀ ਮਰਜ਼ੀ ਨਾਲ ਸਵਰਗ ਵਿੱਚੋਂ ਬਾਹਰ ਲਿਆਂਦਾ ਸੀ, ਜਦੋਂ ਕਿ ਸਲਮਾ ਨੇ ਆਪਣੇ ਪਿਆਰ ਤੇ ਮਿਠਾਸ ਸਦਕਾ ਮੈਨੂੰ ਸੱਚੇ ਤੇ ਸੁੱਚੇ ਪਿਆਰ ਦੇ ਸਵਰਗ ਦੇ ਦਰਸ਼ਨ ਕਰਵਾਏ। ਪਰ ਮੇਰੇ ਨਾਲ ਵੀ ਉਹ ਕੁਝ ਵਾਪਰਿਆ ਜੋ ਪਹਿਲੇ ਪੁਰਸ਼ ਆਦਮ ਨਾਲ ਵਾਪਰਿਆ ਸੀ ਅਤੇ ਜਿਸ ਤੇਜ਼ਧਾਰੀ ਤਲਵਾਰ ਨੇ ਉਸ ਨੂੰ ਸਵਰਗ ਚੋਂ ਬਾਹਰ ਆਉਣ ਲਈ ਮਜਬੂਰ ਕੀਤਾ ਸੀ, ਉਹੋ ਜਿਹੀ ਚਮਕਦੀ ਤਲਵਾਰ ਦੀ ਤਿੱਖੀ ਧਾਰ ਨੇ ਮੈਨੂੰ ਵਰਜਿਤ ਦਸਤਖਤ ਦਾ ਫਲ ਚੱਖੇ ਬਿਨਾਂ ਪਿਆਰ ਦੇ ਸਵਰਗ ਵਿੱਚੋਂ ਬਾਹਰ ਲਿਆ ਸੁੱਟਿਆ। ਅੱਜ ਜਦੋਂ ਕਿ ਇਸ ਘਟਨਾ ਨੂੰ ਵਾਪਰਿਆਂ ਕਈ ਸਾਲ ਬੀਤ ਗਏ ਹਨ, ਮੇਰੇ ਕੋਲ ਉਹਨਾਂ ਖੂਬਸੂਰਤ ਲਮਹਿਆਂ ਵਿੱਚੋਂ ਕੁਝ ਵੀ ਬਾਕੀ ਨਹੀਂ, ਸਿਵਾਏ ਕੁਝ ਦੁਖਦਾਈ ਯਾਦਾਂ ਦੇ, ਜੋ ਮੇਰੇ ਦੁਆਲੇ ਅਦਿੱਖ ਖੰਭ ਖਿਲਾਰੀ ਮੇਰੇ ਦਿਲ ਦੀ ਗਹਿਰਾਈ ਨੂੰ ਦੁੱਖਾਂ ਨਾਲ ਲਬਰੇਜ਼ ਕਰਦੀਆਂ ਤੇ ਅੱਖਾਂ ਨੂੰ ਹੰਝੂਆਂ ਦੇ ਸਾਗਰ ਵਿੱਚ ਡੁਬੋ ਦਿੰਦੀਆਂ ਹਨ। ਅਤੇ ਮੇਰੀ ਖੂਬਸੂਰਤ ਮਹਿਬੂਬਾ ਸਲਮਾ ਹੁਣ ਇਸ ਦੁਨੀਆ ਵਿੱਚ ਨਹੀਂ। ਉਸ ਦੀ ਯਾਦ ਨੂੰ ਤਾਜ਼ਾ ਰੱਖਣ ਲਈ ਸਿਵਾਏ ਟੁੱਟਿਆ ਹੋਇਆ ਦਿਲ ਤੇ ਸਰ੍ਹੋਂ ਦੇ ਦਰੱਖਤਾਂ ਵਿੱਚ ਘਿਰਿਆ ਉਸ ਦਾ ਮਕਬਰਾ, ਇਸ ਤੋਂ ਛੁੱਟ ਹੋਰ ਕੁਝ ਵੀ ਨਹੀਂ। ਇਹ ਮਕਬਰਾ ਤੇ ਮੇਰਾ ਦਿਲ, ਇਹ ਦੋਵੇਂ ਹੀ ਸਲਮਾ ਦੀ ਯਾਦ ਦੀ ਗਵਾਹੀ ਭਰਦੇ ਹਨ। ਮਕਬਰੇ ਦੁਆਲੇ ਪਹਿਰਾ ਦਿੰਦੀ ਚੁੱਪ ਕਫ਼ਨ ਦੇ ਧੁੰਦਲੇਪਣ ਹੇਠੋਂ ਪਰਮਾਤਮਾ ਦੇ ਭੇਦ ਨੂੰ ਨਹੀਂ ਖੋਲ੍ਹਦੀ ਅਤੇ ਟਾਹਲੀਆਂ ਦੀ ਸਰਸਰਾਹਟ, ਜਿਨ੍ਹਾਂ ਦੀਆਂ ਜੜ੍ਹਾਂ ਉਸ ਦੇ ਸਰੀਰ ਦੇ ਤੱਤਾਂ ਨੂੰ ਚੂਸਦੀਆਂ ਹਨ, ਕਬਰਾਂ ਦੇ ਰਹੱਸਾਂ ਨੂੰ ਨਹੀਂ ਦੱਸ ਸਕਦੀਆਂ। ਪਰ ਮੇਰੇ ਦੁਖੀ ਦਿਲ ਦੀਆਂ ਆਹਾਂ ਉਸ ਪਿਆਰ, ਖੂਬਸੂਰਤੀ ਤੇ ਮੌਤ ਦੇ ਖੇਡੇ ਗਏ ਨਾਟਕ ਦੀ ਗਵਾਹੀ ਭਰਦੀਆਂ ਹਨ। ਓ ਮੇਰੇ ਜਵਾਨੀ ਦੇ ਪਲਾਂ ਦੇ ਦੋਸਤੋ, ਜਿਹੜੇ ਬੈਰੂਤ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਦੇ ਵਾਸੀ ਹੋ, ਜਦੋਂ ਵੀ ਤੁਸੀਂ ਚੀਲ ਦੇ ਦਰੱਖਤਾਂ ਨੇੜੇ ਬਣੇ ਕਬਰਿਸਤਾਨ ਕੋਲੋਂ ਲੰਘੋ ਤਾਂ ਚੁਪਕੇ ਜਿਹੇ ਦਾਖਲ ਹੋ ਕੇ ਹੌਲੀ-ਹੌਲੀ ਤੁਰਨਾ, ਤਾਂ ਕਿ ਤੁਹਾਡੇ ਪੈਰਾਂ ਦੀ ਆਹਟ ਮੌਤ ਦੀ ਨੀਂਦ ਸੁੱਤਿਆਂ ਨੂੰ ਜਗਾ ਨਾ ਦੇਵੇ, ਅਤੇ ਸਲਮਾ ਦੇ ਮਕਬਰੇ ਕੋਲ ਸਿਰ ਨਿਵਾ ਕੇ ਰੁਕਣਾ ਤੇ ਉਸ ਧਰਤੀ ਨੂੰ ਸਲਾਮ ਕਰਨਾ ਜਿਸ ਦੇ ਹੇਠ ਉਸ ਦੀ ਲਾਸ਼ ਦਫ਼ਨ ਹੈ, ਅਤੇ ਡੂੰਘਾ ਸਾਹ ਭਰ ਕੇ ਮੇਰਾ ਨਾਂ ਲੈਣਾ ਤੇ ਕਹਿਣਾ, ਇੱਥੇ ਜਿਬਰਾਨ ਦੇ ਜੀਵਨ ਦੀਆਂ ਆਸਾਂ ਦਫ਼ਨ ਹਨ, ਜੋ ਸਮੁੰਦਰੋਂ ਪਾਰ ਪਿਆਰ ਦੀ ਕੈਦ ਵਿੱਚ ਰਹਿ ਰਿਹਾ ਹੈ। ਇਸ ਥਾਂ ਉਸ ਦੀਆਂ ਖੁਸ਼ੀਆਂ ਦਾ ਖੂਨ ਹੋਇਆ, ਹੰਝੂਆਂ ਦਾ ਹੜ੍ਹ ਵਗਿਆ ਅਤੇ ਸਦਾ ਲਈ ਮੁਸਕਰਾਣਾ ਭੁੱਲ ਗਿਆ।
ਉਸ ਮਕਬਰੇ ਦੇ ਆਲੇ-ਦੁਆਲੇ ਸਰ੍ਹੋਂ ਦੇ ਦਰੱਖਤਾਂ ਦੇ ਨਾਲ-ਨਾਲ ਜਿਬਰਾਨ ਦੇ ਦੁੱਖ ਵੀ ਪਸਰੇ ਹੋਏ ਹਨ ਅਤੇ ਮਕਬਰੇ ਉੱਤੇ ਹਰ ਰਾਤ ਉਸ ਦੀ ਆਤਮਾ ਸਲਮਾ ਦੀ ਯਾਦ ਵਿੱਚ ਮੰਡਰਾਉਂਦੀ ਹੈ। ਸਲਮਾ ਦੇ ਗਮ ਵਿੱਚ ਦਰੱਖਤਾਂ ਦੀਆਂ ਟਾਹਣੀਆਂ ਦਾ ਦੁਖਦਾਈ ਬਿਰਲਾਪ, ਸੋਗ ਤੇ ਰੁਦਨ ਵੀ ਉਸ ਦੇ ਨਾਲ ਸ਼ਰੀਕ ਹੈ। ਉਹ ਸਲਮਾ ਜੋ ਕੱਲ੍ਹ ਜ਼ਿੰਦਗੀ ਦੇ ਹੋਠਾਂ ਉੱਤੇ ਖੂਬਸੂਰਤ ਗੀਤ ਸੀ, ਪਰ ਅੱਜ ਧਰਤੀ ਦੀ ਛਾਤੀ ਵਿੱਚ ਦਫ਼ਨ ਹੋਇਆ ਭੇਦ ਹੈ। ਓ ਮੇਰੀ ਜਵਾਨੀ ਵਿੱਚ ਰਹਿ ਚੁੱਕੇ ਮੇਰੇ ਸਾਥੀਓ, ਮੈਂ ਤੁਹਾਨੂੰ ਉਹਨਾਂ ਦੇਵੀਆਂ, ਜਿਨ੍ਹਾਂ ਨੂੰ ਤੁਸੀਂ ਪਿਆਰ ਕੀਤਾ, ਦਾ ਵਾਸਤਾ ਦੇ ਕੇ ਕਹਿੰਦਾ ਹਾਂ ਕਿ ਤੁਸੀਂ ਮੇਰੀ ਮਹਿਬੂਬਾ ਦੇ ਇਕਾਂਤ ਮਕਬਰੇ ਉੱਤੇ ਫੁੱਲ ਜ਼ਰੂਰ ਚੜ੍ਹਾਉਣਾ, ਕਿਉਂਕਿ ਜਿਹੜੇ ਫੁੱਲ ਤੁਸੀਂ ਸਲਮਾ ਦੇ ਮਕਬਰੇ ਉੱਤੇ ਚੜ੍ਹਾਓਗੇ, ਉਹ ਪ੍ਰਭਾਤ ਦੀ ਅੱਖੋਂ ਮੁਰਝਾਏ ਗੁਲਾਬ ਦੀਆਂ ਪੱਤੀਆਂ ਉੱਤੇ ਡਿੱਗੇ ਤਰੇਲ ਤੁਪਕੇ ਵਾਂਗ ਹਨ। ਅੱਜ ਇੱਥੇ ਹੀ ਸਮਾਪਤੀ ਕਰਦੇ ਹਾਂ। ਕੱਲ੍ਹ ਪੜ੍ਹਾਂਗੇ ਆਪਾਂ ਇਸ ਕਿਤਾਬ ਨੂੰ ਅੱਗੇ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ Kitab Kafila ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।